ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਬਾਬਾ ਜੀ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਆਪਾਂ ਸਟਾਰਟ ਕਰਨ ਲੱਗੇ ਹਾਂ ਵਲੌਗ। ਮਾਰਨਿੰਗ ਤੋਂ ਆਪਣੇ ਘਰ ਪਹੁੰਚ ਗਏ, ਫਾਈਨਲੀ ਆਪਾਂ ਆਪਣੇ ਘਰ ਪਹੁੰਚ ਗਏ। ਹੁਣ ਮੈਨੂੰ ਨਾ ਕੁਛ ਨਹੀਂ ਸਮਝ ਆ ਰਹੀ ਵੀ ਕਿੱਥੋਂ ਸਟਾਰਟ ਕਰਾਂ ਤੇ ਕਿਵੇਂ ਕੰਮ ਸਟਾਰਟ ਕਰਾਂ। ਵੈਸੇ ਅੱਜ ਸੈਟਰਡੇ ਹੈ, ਸੈਟਰਡੇ ਦਾ ਦਿਨ ਹੈ, ਸੋ ਇਸ ਕਰਕੇ ਆਪਾਂ ਅੱਜ ਵੀ ਹਲੇ ਕੰਮ ਤੇ ਜਾਣਾ ਹੈ ਉੱਧਰ ਕਾਰੀਗਰ ਨੂੰ। ਫਿਰ ਆਪਾਂ 11 ਵਜੇ ਤੱਕ ਕੰਮ ਫਿਨਿਸ਼ ਕਰਕੇ ਫੇਰ ਜਾਣਾ, ਪਰ ਕੰਮ ਫਿਨਿਸ਼ ਹੋਣਾ ਨਹੀਂ 11 ਵਜੇ ਤੱਕ, ਕਿਉਂਕਿ ਕੁਛ ਨਹੀਂ ਸਮਝ ਆ ਰਿਹਾ ਕਿੱਥੇ ਸਟਾਰਟਿੰਗ ਹੈ, ਕਿੱਥੇ ਐਂਡ ਹੈ, ਮੈਨੂੰ ਕੁਛ ਨਹੀਂ ਦਿਖ ਰਿਹਾ। ਕੱਪੜੇ ਐਂ ਬਿਖਰੇ ਹੋਏ ਨੇ, ਇੰਨੀ ਗੰਦ, ਕਿਉਂਕਿ ਤੁਹਾਨੂੰ ਪਤਾ ਕੱਲ੍ਹ ਹਲੇ ਹਨੇਰੀ ਆ ਕੇ ਹਟੀ ਆ ਰਾਤ, ਹਨਾ, ਮੀਂਹ ਤੇ ਹਨੇਰੀ, ਉਹਨੇ ਤਾਂ ਫਿਰ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ। ਬਾਕੀ ਆਪਾਂ ਜਿਹੜਾ ਥੋੜ੍ਹਾ ਬਹੁਤਾ ਰਹਿ ਜਾਊਗਾ ਉਹ ਆਪਾਂ ਸੰਡੇ ਕਰ ਦਾਂਗੇ, ਹਨਾ। ਹੁਣ ਪਹਿਲਾਂ ਸਭ ਤੋਂ ਕੱਪੜੇ ਸਮੇਟਣੇ ਸ਼ੁਰੂ ਕੀਤੇ ਨੇ, ਮੈਂ ਕਿਹਾ ਵੀ ਕੱਪੜੇ ਸਮੇਟਾਂ, ਹਨਾ। ਤੇ ਬਾਹਰ ਵਿਹੜਾ ਅੱਜ ਨਹੀਂ ਧੋਵਾਂਗੇ, ਕੱਲ੍ਹ ਨੂੰ ਧੋ ਲਾਂਗੇ, because Sunday ਹੈ। ਸੰਡੇ ਵਾਲੇ ਦਿਨ ਨਾਲੇ ਤਾਂ ਪਲਾਂਟਸ ਨੂੰ ਪਾਣੀ ਦੇਵਾਂਗੇ, ਨਾਲੇ ਮੇਰੀ ਨਾ ਇੱਕ ਸਿਸਟਰ ਨੇ ਮੈਨੂੰ ਕਿਹਾ ਸੀ ਵੀ ਦੀਦੀ ਪਾਈਪ ਲੈ ਆਓ, ਹਨਾ। ਉਹ ਵੀ ਕਹਿਣ ਤੇ ਮੈਂ ਕੱਲ੍ਹ ਨੂੰ ਸੰਡੇ ਸ਼ਾਇਦ ਟਰਾਈ ਕਰੂੰਗੀ ਵੀ ਪਾਈਪ ਲੈ ਕੇ ਆਉਂਗੀ, ਹਨਾ। ਉਹਦੇ ਨਾਲ ਨਾਲੇ ਤਾਂ ਪਾਣੀ ਦਿੱਤਾ ਜਾਇਆ ਕਰੂਗਾ, ਨਾਲੇ ਆਪਣਾ ਬਹੁਤ ਸੋਹਣਾ ਵਿਹੜਾ ਧੋਤਾ ਜਾਊਗਾ, ਹਨਾ। ਇੱਥੇ ਲੱਗੀ ਹੋਈ ਆ ਕੱਪੜੇ ਸਾਰੇ ਸੌਰਟ ਆਊਟ ਕਰਨ। ਹਨੀਤ ਪਿਆ ਸੁੱਤਾ ਤੇ ਹਨੀਤ ਸੁੱਤੇ ਪਏ ਨੂੰ, ਦੋਨੋਂ ਪਿਓ ਧੀ ਸੁੱਤੇ ਪਏ ਸੀਗੇ, ਇਸ ਕਰਕੇ ਮੈਂ ਹੌਲੀ ਹੌਲੀ ਝਾੜੂ ਵਗੈਰਾ ਪੋਚਾ ਵਗੈਰਾ ਨਹੀਂ ਸ਼ੁਰੂ ਕੀਤਾ, because ਮੈਨੂੰ ਐਸੀ ਖੜਕਾ ਨਾ ਹੋਵੇ, ਇਹ ਦੋਨੋਂ ਸੁੱਤੇ ਰਹਿਣ। ਹੌਲੀਡੇ ਅੱਜ ਹਨੀਤ ਨੂੰ, ਤੇ ਮੈਨੂੰ ਸੀਗਾ ਵੀ ਕੀ ਕਹਿੰਦੇ ਨੇ, ਕੱਪੜਿਆਂ ਦਾ ਕਰੀ ਜਾਂਦੀ ਆ, ਥੋੜ੍ਹਾ ਥੋੜ੍ਹਾ ਕੱਪੜਿਆਂ ਦਾ ਕਰੀ ਜਾਊਂਗੀ ਨਾ, ਤਾਂ ਇਹਨਾਂ ਨੂੰ ਬਾਹਲਾ ਪਤਾ ਜਿਹਾ ਨਹੀਂ ਲੱਗੂਗਾ ਗਾ। ਇਸ ਕਰਕੇ ਮੈਂ ਸੌਰਟ ਆਊਟ ਕਰਨ ਲੱਗੀ ਹੋਈ ਸੀ ਕੱਪੜੇ। ਆਹ ਮੇਰੇ ਨਾ ਸੂਟ ਕੁਛ ਕੁ ਨੇ ਖਰਾਬ ਹੋ ਚੁੱਕੇ ਨੇ ਤੇ ਸ਼ਰਟਸ ਹੀ ਖਰਾਬ ਹੋ ਚੁੱਕੀ ਹੈ, ਮੈਂ ਹੁਣ ਕੱਢਣ ਲੱਗੀ ਆ, ਦੇ ਦਾਂਗੇ। ਮੇਰੇ ਉਹ ਜਿਹੜੇ ਉੱਪਰ ਕਾਰੀਗਰ ਰਹਿਣ ਆਇਆ ਹਨਾ, ਉਹਦੀ ਵਾਈਫ ਕਹਿੰਦੀ ਵੀ ਦੀਦੀ ਮੈਂ ਪਾ ਲਿਆ ਕਰੂੰਗੀ, ਵੀ ਤੁਸੀਂ ਕਿਸੇ ਨੂੰ ਨਾ ਕੱਪੜੇ ਦਿਓ, ਵੀ ਮੈਂ ਤੁਹਾਡੇ ਸੂਟਸ ਪਾ ਲਿਆ ਕਰੂੰਗੀ, ਉਹ ਪਾ ਲੈਂਦੀ ਹੈ ਹਨਾ। ਸੋ ਇਸ ਕਰਕੇ ਮੈਂ ਕੱਢੇ ਨੇ ਕਾਫੀ ਸੂਟ। ਆ ਦੇਖੋ ਕਿੰਨੇ ਸੋਹਣੇ ਸੋਹਣੇ ਵਰਕ ਵਾਲੇ ਡਿਜ਼ਾਈਨਰ ਸੂਟਸ ਕੱਢੇ ਨੇ ਇਹ ਸਾਰੇ। ਚਲੋ ਫਿਰ ਉਹਨੂੰ ਦੇ ਦੂੰਗੀ, ਕਿਉਂਕਿ ਮੇਰੇ ਊਂ ਖਰਾਬ ਨਹੀਂ ਹੋਏ, ਕੁਛ ਵੀ ਨਹੀਂ ਹੋਇਆ ਇਹਨਾਂ ਨੂੰ, ਬਸ ਮੈਂ ਬੋਰ ਹੋ ਜਾਂਦੀ ਹਾਂ ਛੇਤੀ ਉਹ ਸੂਟਾਂ ਤੋਂ, ਇਸ ਕਰਕੇ ਇਹ ਉਹਨੂੰ ਦੇ ਦਾਂਗੇ। ਉਹ ਟੀ-ਸ਼ਰਟਸ ਵੀ ਮੰਗਦੀ ਸੀਗੀ ਥੋੜ੍ਹੀਆਂ ਜਿਹੀਆਂ, ਫਿਰ ਮੈਂ ਚਲੋ ਕੋਈ ਟੀ-ਸ਼ਰਟਸ ਵੀ ਦੇ ਦੂੰਗੀ ਵੀ ਸੋ that ਚੱਲ ਕਿਸੇ ਦੇ ਕੰਮ ਆ ਜਾਣਗੇ, ਹਨਾ। ਤੇ ਆਪਣੇ ਆਹ ਕੱਪੜੇ ਸੌਰਟ ਆਊਟ ਕਰਤੇ ਦੇਣ ਲੈਣ ਵਾਲੇ। ਹੁਣ ਆਪਾਂ ਪਹੁੰਚ ਗਏ ਪੰਜਾਬੀ ਬਾਗ। ਜਾਂਦੇ ਨੂੰ ਮੰਮੀ ਨੇ ਬਣਾਇਆ ਸੀ, ਮੈਨੂੰ ਵੱਜ ਗਏ 12, 21 ਵੱਜ ਗਿਆ ਜਾਂ ਪਹੁੰਚਦੀ ਨੂੰ। ਜਾਂਦੀ ਨੂੰ ਮੰਮੀ ਨੇ ਬਣਾਏ ਹੋਏ ਸੀ ਕੜ੍ਹੀ ਚਾਵਲ, ਐਂਡ ਇੰਨੇ ਯਮੀ ਕੜ੍ਹੀ ਚਾਵਲ ਸੀਗੇ। ਤੁਸੀਂ ਵੀ ਕਹਿੰਦੇ ਹੋਵੋਗੇ ਵੀ ਤੁਹਾਡੇ ਮੰਮੀ ਕੜ੍ਹੀ ਚਾਵਲ ਬਹੁਤ ਜ਼ਿਆਦਾ ਬਣਾਉਂਦੇ ਨੇ, ਹਨਾ, ਕਿਉਂਕਿ ਮੇਰੇ ਫੇਵਰੇਟ ਨੇ, ਤਾਂ ਮੰਮੀ ਕੜ੍ਹੀ ਚਾਵਲ ਦੁਪਹਿਰ ਵੇਲੇ ਜ਼ਿਆਦਾ ਬਣਾਉਂਦੇ ਨੇ, because ਮੇਰੇ ਮੰਮੀ ਨੂੰ ਪਤਾ ਵੀ ਮੇਰੀ ਕੜ੍ਹੀ ਬਹੁਤ ਫੇਵਰੇਟ ਆ, ਹਨਾ। ਹਨੀਤ ਤਾਂ ਡਾਂਸ ਕਰਨ ਲੱਗੀ ਹੋਈ ਆ ਟੇਬਲ ਤੇ ਚੜ੍ਹ ਕੇ, ਰੋਟੀ ਤਾਂ ਉਹਨੇ ਖਾਣੀ ਨਹੀਂ ਹੈਗੀ। ਮੰਮੀ ਕਹਿੰਦੇ ਕੰਮ ਨਿਬੇੜਿਆ ਈ? ਮੈਂ ਕਿਹਾ ਕਿੱਥੇ ਨਿਬੇੜਿਆ ਈ, ਇੰਨਾ 4 ਦਿਨ ਦਾ ਕੰਮ ਪਿਆ, ਕਿਉਂਕਿ ਮੈਂ 4 ਦਿਨ ਹੋ ਗਏ ਪੇਕੇ ਬੈਠੀ ਨੂੰ, ਹਨਾ। 4 ਦਿਨ ਦਾ ਕੰਮ ਹੁਣ ਮੇਰਾ ਪਿਆ।
ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਮੇਰੇ ਕੰਮ ਦਾ, ਮਤਲਬ ਇੰਨਾ ਜ਼ਿਆਦਾ ਸੌਰਟ ਆਊਟ ਕਰਨ ਵਾਲਾ ਕੰਮ ਹੁਣ ਉਹ ਹੌਲੀ ਹੌਲੀ ਹੋਊਗਾ, ਹਨਾ। ਸੋ ਹੁਣ ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਇਹ ਵੀ ਗਾਈਡ ਦੱਸਦੀ ਹਾਂ, ਮੈਂ ਐਸਟ੍ਰੋਲੋਜੀ ਵੀ ਸ਼ੁਰੂ ਕੀਤੀ ਹੈ। ਜਿਹਨੇ ਵੀ ਕਿਸੇ ਨੇ ਪੁੱਛਣਾ ਕਰਨਾ ਹੋਇਆ ਤੁਸੀਂ ਆ ਸਕਦੇ ਹੋ। ਮੈਂ ਉੱਥੇ ਹੀ ਜਿਵੇਂ ਪੰਜਾਬੀ ਬਾਗ ਹੀ ਡਰਾਇੰਗ ਰੂਮ ਦੇ ਵਿੱਚ ਆਫਿਸ ਬਣਾਉਣ ਲੱਗੀ ਹਾਂ ਐਸਟ੍ਰੋਲੋਜੀ ਦਾ। ਸੋ ਇਸ ਕਰਕੇ ਮੈਂ ਮਤਲਬ ਉੱਥੇ ਹੀ ਸ਼ੁਰੂ ਕਰਨ ਲੱਗੀ ਹਾਂ। ਇਹ ਵੀ ਆਪਾਂ ਇੱਕ ਨਵਾਂ ਕੰਮ ਨਾਲ ਸਟਾਰਟ ਕਰਨ ਲੱਗੇ ਹਾਂ। ਮੈਂ ਐਸਟ੍ਰੋਲੋਜੀ ਅੱਗੇ ਵੀ ਕਰਦੀ ਸੀ, ਪਰ ਮੈਂ ਵਿੱਚ ਨੂੰ ਛੱਡਤਾ ਸੀਗਾ because ਮੈਨੂੰ ਥੋੜ੍ਹਾ ਜਿਹਾ ਉਹ ਹੋ ਗਿਆ ਸੀਗਾ ਵਹਿਮ ਜਿਹਾ ਵੀ ਜਿਵੇਂ ਮੈਂ ਐਸਟ੍ਰੋਲੋਜੀ ਕਰਦੀ ਹਾਂ ਸ਼ਾਇਦ ਤਾਂ ਹੀ ਅਮਨ ਬਿਮਾਰ ਹੋ ਗਏ, ਪਰ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਹੁਣ ਮੈਂ ਦੁਬਾਰਾ ਸਟਾਰਟ ਕੀਤੀ ਹੈ ਆਪਣੀ ਸਟੱਡੀ। ਸੋ ਜੇ ਕਿਸੇ ਨੇ ਵੀ ਕੰਸਲਟ। ਤੇ ਹੁਣ ਅਸੀਂ ਚੱਲੇ ਆ ਬਾਬਾ ਜੀ ਦੇ ਮੱਥਾ ਟੇਕਣ। ਸ਼ਾਮ ਦੇ 4:30, 5 ਵੱਜ ਚੁੱਕੇ ਨੇ ਤੇ ਆਪਾਂ ਚੱਲੇ ਆ ਬਾਬਾ ਜੀ ਦੇ ਮੱਥਾ ਟੇਕਣ। ਬਸ ਐਦਾਂ ਹੀ ਦਿਲ ਕਰਿਆ ਆ, ਕੰਮ ਸਟਾਰਟ ਕੀਤਾ ਤੋਂ ਸੋ ਬਾਬਾ ਜੀ ਦਾ ਪਹਿਲਾਂ ਹੁਕਮ ਲੈ ਲਈਏ, ਬਾਬਾ ਜੀ ਦਾ ਮੱਥਾ ਟੇਕ ਆਈਏ, ਹਨਾ। ਪਹਿਲਾਂ ਸ਼ਹੀਦ ਸਿੰਘਾਂ ਦੇ ਮੱਥਾ ਟੇਕਣ ਚੱਲੀ ਆ ਮੈਂ, ਤੇ ਕੁਛ ਗੁਰਪ੍ਰਤਾਪ ਨੂੰ ਵੀ ਮੱਥਾ ਟਿਕਾਉਣਾ ਸੀਗਾ। ਤੇ ਸਿੰਮੀ ਕਹਿੰਦੀ ਦੀਦੀ ਮੈਂ ਵੀ ਨਾਲ ਹੀ ਚੱਲੂੰਗੀ। ਮੈਂ ਕਿਹਾ ਚੱਲ ਨਾਲ ਹੀ ਚੱਲ, ਹਨਾ, ਫਿਰ ਆਪਾਂ ਮੱਥਾ ਟੇਕ ਕੇ ਆਈਏ ਦੌਦਪੁਰ, ਕਿਉਂਕਿ ਜਦੋਂ ਦਸਵੀਂ ਸੀਗੀ, ਗੁਰਪ੍ਰਤਾਪ ਐਤਕੀ ਦਸਵੀਂ ਤੇ ਸਕੂਲ ਗਿਆ ਹੋਇਆ ਸੀਗਾ, ਘਰੇ ਨਹੀਂ ਸੀਗਾ, ਇਹਦਾ ਮੱਥਾ ਟਿਕਿਆ ਨਹੀਂ ਸੀ। ਫਿਰ ਇਸ ਨੂੰ ਮੈਂ ਕਿਹਾ ਚੱਲ ਆਪਾਂ ਟੇਕ ਆਉਂਦੇ ਹਾਂ, ਹਨਾ। ਫਿਰ ਅਸੀਂ ਦੌਦਪੁਰ ਮੱਥਾ ਟੇਕਣ ਗਏ। ਉੱਥੇ ਨਾ ਸੇਵਾ ਕੀਤੀ ਥੋੜ੍ਹੀ ਜਿਹੀ, ਸਾਫ਼ ਸਫਾਈ ਕੀਤੀ। ਉੱਥੇ ਮੈਨੂੰ ਲੱਗਦਾ ਡੌਗੀਜ਼ ਨੇ ਨਾ ਲੱਡੂ ਖਿਲਾਰੇ ਪਏ ਸੀਗੇ। ਫਿਰ ਉੱਥੇ ਕੀੜੀਆਂ ਕੀੜੀਆਂ ਹੋਈਆਂ ਪਈਆਂ ਸੀ ਬਾਬਾ ਜੀ ਦੀਆਂ ਸਮਾਧਾਂ ਕੋਲ, ਹਨਾ। ਫਿਰ ਮੈਂ ਉਹ ਹੱਥ ਨਾਲ ਹੀ ਚੱਕਤਾ, ਕਿਉਂਕਿ ਸ਼ਾਮ ਦਾ ਟਾਈਮ ਸੀ, ਝਾੜੂ ਤਾਂ ਮੈਂ ਲਾਇਆ ਨਹੀਂ ਹੈਗਾ। ਤੇ ਫਿਰ ਮੈਂ ਹੱਥ ਨਾਲ ਹੀ ਇਕੱਠਾ ਕਰਕੇ ਹੱਥ ਨਾਲ ਹੀ ਸਾਈਡ ਤੇ ਰੱਖ ਕਰਤਾ ਵੀ ਚੱਲ ਕੀੜੀਆਂ ਉੱਥੇ ਖਾ ਲੈਣਗੀਆਂ, ਹਨਾ। ਕਿੰਨੀ ਸੋਹਣੀ ਫਸਲ ਹੋਈ ਹੋਈ ਹੈ, ਹਨਾ, ਕਣਕ ਕਿੰਨੀ ਸੋਹਣੀ ਲੱਗਦੀ ਹੈ। ਕਣਕੀ ਰੰਗ ਮੈਨੂੰ ਵੈਸੇ ਵੀ ਬਹੁਤ ਸੋਹਣਾ ਲੱਗਦਾ, ਕਣਕ ਦਾ ਰੰਗ ਕਿੰਨਾ ਸੋਹਣਾ ਹੋਇਆ ਪਿਆ। ਤੇ ਉਹ ਟ੍ਰੇਨ ਖੜ੍ਹੀ ਸੀ, ਮੈਂ ਨਾ ਗੁਰਪ੍ਰਤਾਪ ਨੂੰ ਟ੍ਰੇਨ ਦਿਖਾ ਰਹੀ ਸੀ। ਹਨੀਤ ਸਾਡੇ ਨਾਲ ਨਹੀਂ ਆਈ ਸੀ because ਹਨੀਤ ਸੁੱਤੀ ਪਈ ਸੀਗੀ, ਇਸ ਕਰਕੇ ਮੈਨੂੰ ਸਪੈਸ਼ਲੀ ਮੈਂ ਗੁਰਪ੍ਰਤਾਪ ਦਾ ਮੱਥਾ ਟਿਕਾਉਣ ਲੈ ਕੇ ਆਈ ਸੀਗੀ। ਮੈਂ ਕਿਹਾ ਵੀ ਪੁੱਤ ਮੱਥਾ ਟੇਕ ਲੈ, ਹਨਾ, ਸਮਾਧਾਂ ਤੇ ਮੱਥਾ ਟਿਕਾਉਣਾ ਸੀ ਵੀ ਤੂੰ ਦਸਵੀਂ ਤੇ ਆ ਨਹੀਂ ਸਕਿਆ, ਇਸ ਕਰਕੇ ਚੱਲ ਅੱਜ ਟਿਕਾ। ਵੈਸੇ ਉਹ ਕਹਿੰਦਾ ਸੀ ਵੀ ਮੰਮਾ ਸੰਡੇ ਨੂੰ ਟੇਕ ਕੇ ਆਵਾਂਗੇ। ਫਿਰ ਮੈਂ ਕਿਹਾ ਵੀ ਸੰਡੇ ਨੂੰ ਮੈਂ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੁੰਦਾ, ਵੀ ਇਸ ਕਰਕੇ ਅੱਜ ਆਪਾਂ ਇੱਥੇ ਹੀ ਟੇਕ ਲੈਂਦੇ ਹਾਂ, ਹਨਾ। ਤੇ ਅਸੀਂ ਉੱਥੇ ਆਹ ਨਾ ਬੋਹੜ ਦਾ ਦਰਖਤ ਹੈ, ਇੰਨਾ ਪੁਰਾਣਾ ਬੋਹੜ ਦਾ ਦਰਖਤ ਹੈ ਨਾ, ਇਹਦੀਆਂ ਦਾੜੀ ਲਮਕਦੀ ਹੈ, ਬਹੁਤ ਪੁਰਾਣਾ ਹੈ ਇਹ, ਮਤਲਬ ਸਾਡੇ ਦੇਖਦੇ ਦੇਖਦੇ ਬਹੁਤ ਜ਼ਿਆਦਾ ਪੁਰਾਣਾ ਬੋਹੜ ਦਾ ਇਹ ਦਰਖਤ ਹੈ, ਹਨਾ। ਫਿਰ ਅਸੀਂ ਸ਼ਾਮ ਨੂੰ ਸਾਰੇ ਇਕੱਠੇ ਸੀਗੇ, ਹਲੇ ਮਾਸੀ ਹੋਣੀ ਤਾਂ ਚਲੇ ਗਏ ਸੀਗੇ, ਪਰ ਅਸੀਂ ਸਾਰੇ ਇਕੱਠੇ ਸੀਗੇ, ਸਿੰਮੀ, ਮੈਂ, ਅਸੀਂ ਨਹੀਂ ਗਏ ਸੀ, ਅਸੀਂ ਨੈਕਸਟ ਡੇ ਘਰੇ ਆਏ ਹਾਂ, ਹਨਾ। ਤੇ ਫਿਰ ਅਸੀਂ ਖਾਣ ਚਲੇ ਗਏ ਸਾਗਰ ਉਹਦੇ, ਸੌਰੀ, ਕਰਨ ਦੇ ਡੋਸਾ, ਹਨਾ। ਕਰਨ ਡੋਸਾ ਐਜ਼ ਯੂਜੂਅਲ ਤੁਹਾਨੂੰ ਪਤਾ ਖੰਨੇ ਦਾ ਫੇਵਰੇਟ ਤੇ ਸਵਾਦ, ਸਭ ਤੋਂ ਸਵਾਦ ਡੋਸਾ ਇਹਦਾ ਹੀ ਹੁੰਦਾ। ਮੈਨੂੰ ਤਾਂ ਇਹਦਾ ਸਾਂਬਰ ਇੰਨਾ ਸਵਾਦ ਲੱਗਦਾ ਨਾ, ਇੰਨਾ ਸਵਾਦ, ਨਾਲ ਉਹਦੀ ਚਟਨੀ, ਵਾਈਟ ਚਟਨੀ ਇਹਦੀ ਬਹੁਤ ਸਵਾਦ ਲੱਗਦੀ। ਇੱਕ ਮੈਨੂੰ ਸਾਂਬਰ ਬਹੁਤ ਸਵਾਦ ਲੱਗਦਾ। ਸਾਂਬਰ ਤਾਂ ਚਾਹੇ ਮੈਂ ਰੱਖ ਕੇ ਨਾ ਅਗਲੇ ਦਿਨ ਰਾਈਸ 'ਚ ਪਾ ਕੇ ਵੀ ਖਾਵਾਂ ਨਾ, ਤਾਂ ਵੀ ਮੈਨੂੰ ਬਹੁਤ ਸਵਾਦ ਲੱਗਦਾ। ਹਨੀਤ ਨੂੰ ਮਿਲੇ ਬਹੁਤ ਸਾਰੇ ਗਿਫਟਸ ਨਾਨੀ ਕੋਲੋਂ। ਹੁਣ ਅਸੀਂ ਵੈਸੇ ਇਹ ਟੋਇਜ਼ ਇੱਧਰ ਹੀ ਛੱਡ ਜਾਣੇ, ਕਿਉਂਕਿ ਅਸੀਂ ਰੋਜ਼ ਇੱਧਰ ਤਾਂ ਆਉਣਾ ਹੁੰਦਾ, ਫਿਰ ਸਾਨੂੰ ਖੇਡਣ ਲਈ ਟੋਇਜ਼ ਚਾਹੀਦੇ ਨੇ। ਨਾਨੀ ਮੰਮਾ ਨੇ ਹਨੀਤ ਨੂੰ ਲੈ ਕੇ ਦਿੱਤੇ, ਜਿਹੜੇ ਮੇਰੇ ਮਾਸੀ ਆਏ ਸੀ, ਬਿੱਟੂ ਨਾਨੀ ਨੇ ਹਨੀਤ ਨੂੰ ਲੈ ਕੇ ਦਿੱਤਾ ਯੂਨੀਕੌਰਨ।
ਬਹੁਤ ਸਾਰੇ ਕਲਿੱਪਸ, ਬਹੁਤ ਕੁਝ ਮਿਲਿਆ ਹਨੀਤ ਨੂੰ। ਹਨੀਤ ਤਾਂ ਪੂਰੀ ਖੁਸ਼ ਹੋਈ ਹੋਈ ਹੈ। ਆਹ ਦੇਖੋ, ਅੱਜ ਮੈਂ ਕਲਾਕਾਰੀ ਕਰਨ ਲੱਗੀ ਹੋਈ ਹਾਂ। ਮੈਂ ਤਾਂ ਨਿਊ ਨਿਊ ਮੈਜਿਕਸ ਕਰਦੀ ਹੋ ਰਹਿੰਦੀ ਹਾਂ, ਨਵੇਂ ਹੀ ਕੰਮ ਸ਼ੁਰੂ ਕਰ ਲੈਂਦੀ ਹਾਂ। ਕਦੇ ਕਢਾਈ ਦਾ ਕੰਮ ਸ਼ੁਰੂ ਕਰ ਲੈਣਾ ਆਪਾਂ, ਕਦੇ ਐਸਟ੍ਰੋਲੋਜੀ ਕਰ ਲੈਣੀ ਹੈ, ਵਿੱਚ ਸਾਰਾ ਕੁਝ ਹੀ ਕਰ ਲੈਣਾ ਆਪਾਂ, ਹਨਾ। ਤੇ ਇੱਥੇ ਮੈਂ ਲੱਗੀ ਸੀਗੀ, ਮੇਰੇ ਤੋਂ ਤਾਂ ਹੋਇਆ ਨਹੀਂ, ਪਰ ਮੇਰੇ ਮਾਮਾ ਜੀ ਦੀ ਬੇਟੀ ਨੂੰ ਇਹ ਸਾਰਾ ਆਉਂਦਾ ਹੈ, ਹਨਾ। ਤੇ ਅਸੀਂ ਛਾਪਾ ਲਾਇਆ ਸੀਗਾ ਸਟੈਂਸਲਸ ਦੇ ਨਾਲ, ਤੇ ਹੁਣ ਇਹਨੂੰ ਕਢਾਈ ਕਰੂੰਗੀ। ਦੇਖਦੇ ਹਾਂ ਕਿੱਦਾਂ ਦੀ ਸਲਵਾਰ ਹੈ। ਮੇਰੀ ਸਲਵਾਰ ਬਣਾ ਰਹੇ ਹਾਂ ਅਸੀਂ, ਦੇਖਦੇ ਹਾਂ ਹੁਣ ਕਿੱਦਾਂ ਦੀ ਆਪਣੀ ਸਲਵਾਰ ਬਣਦੀ ਹੈ, ਹਨਾ। ਫਾਈਨਲੀ ਪਹੁੰਚ ਗਏ ਘਰੇ। ਇੰਨਾ ਘਰ ਖਰਾਬ ਹੋਇਆ ਪਿਆ ਦੇਖੋ ਮੇਰੇ ਤਾਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਪੌਦਿਆਂ ਤੋਂ ਹੀ ਦਿਖਾਉਂਦੀ ਹਾਂ। ਮੇਰੇ ਪੌਦੇ ਮੁਰਝਾਏ ਪਏ ਨੇ। ਅਮਨ ਥੱਲੇ ਖੜੇ ਨੇ, ਮੈਂ ਉਹਨਾਂ ਨੂੰ ਕਹਿ ਰਹੀ ਹਾਂ ਵੀ ਤੁਸੀਂ ਇਹਨਾਂ 'ਚ ਪਾਣੀ ਵੀ ਨਹੀਂ ਪਾਇਆ ਮੇਰੇ ਮਗਰੋਂ, ਹੋਰ ਤਾਂ ਕਰਨਾ ਕੀ। ਲਓ ਜੀ, ਤੁਹਾਡੇ ਸਾਰਿਆਂ ਦੀ ਨਜ਼ਰ ਲੱਗ ਗਈ। ਤੁਸੀਂ ਸਾਰੇ ਕਹਿੰਦੇ ਸੀਗੇ ਨਾ ਅਮਨ ਤੋਂ ਕੰਮ ਕਰਾਉਂਦੀ ਹੈ, ਅਮਨ ਤੋਂ ਚੂੜੀਆਂ ਪਵਾ ਲੈ, ਅਮਨ ਦੇ ਐਂ ਕਰਦੇ, ਨਜ਼ਰ ਲੱਗ ਗਈ। ਆ ਦੇਖੋ, ਮੇਰੇ ਸਾਰੇ ਪੌਦੇ ਸੁੱਕੇ ਪਏ ਨੇ, ਪਾਣੀ ਵੀ ਨਹੀਂ ਪਾਇਆ ਹੈਗਾ ਅਮਨ ਨੇ ਪੌਦਿਆਂ ਦੇ ਵਿੱਚ, ਹਨਾ। ਅਮਨ ਕਹਿੰਦੇ ਹੁਣ ਮੈਂ ਕਰਨਾ ਹੀ ਨਹੀਂ ਹੈਗਾ। ਤੇ ਮਤਲਬ ਤੁਹਾਡੀ ਨਜ਼ਰ ਲੱਗ ਗਈ ਸਾਰਿਆਂ ਨੂੰ, ਸਾਰਿਆਂ ਦੀ ਮੇਰੇ ਅਮਨ ਨੂੰ, ਹਨਾ। ਹੱਸਦੇ ਆ, ਹਨਾ। ਪਰ ਬੰਦੇ ਤੁਹਾਨੂੰ ਪਤਾ ਮੂਡੀ ਹੁੰਦੇ ਨੇ, ਇਹਨਾਂ ਨੇ ਜੇ ਤਾਂ ਜੀ ਕਰਨਾ ਤਾਂ ਕੰਮ ਕਰਨਾ, ਨਹੀਂ ਤਾਂ ਚਾਹੇ ਕੋਲ ਪਈ ਚੀਜ਼ ਡਸਟਬਿਨ 'ਚ ਸਿੱਟਣੀ ਹੋਵੇ, ਉਹ ਵੀ ਨਹੀਂ ਚੱਕ ਕੇ ਸਿੱਟਣੀ ਹੈਗੀ। ਅਮਨ ਦਾ ਵੀ ਇਹੀ ਹੈ, ਜੇ ਟਾਵਲ ਇਹਨਾਂ ਨੇ ਬੈੱਡ ਤੇ ਰੱਖਤਾ ਤਾਂ ਰੱਖਤਾ, ਜੇ ਤਾਂ ਚੱਕ ਕੇ ਸੁੱਕਣਾ ਪਾਉਣਾ ਤਾਂ ਪਾਉਣਾ, ਨਹੀਂ ਤਾਂ ਪਾਉਣਾ ਹੀ ਨਹੀਂ ਹੈਗਾ। ਮਤਲਬ ਤੂੰ ਕਰ ਨਾ ਕਰ ਕੰਮ, ਹਨਾ। ਉਦਣ ਪਤਾ ਨਹੀਂ ਕਿਵੇਂ ਮੂਡ ਬਣ ਗਿਆ ਵੀ ਕਮਲ ਨੂੰ ਸਰਪ੍ਰਾਈਜ਼ ਦੇ ਦਈਏ, ਹਨਾ। ਸੋ ਮੇਰੇ ਜਾਂਦੇ ਨੂੰ ਬਹੁਤ ਸਾਰੇ ਕੋਰੀਅਰ ਆਏ ਹੋਏ ਸੀਗੇ ਐਂਡ ਬਹੁਤ ਖੁਸ਼ੀ ਹੋਈ ਦੇਖ ਦੇਖ ਕੇ। ਮੇਰਾ ਤਾਂ ਉਹ ਚੋਂ ਇੱਕ ਸੂਟ ਵੀ ਨਹੀਂ ਹੈਗਾ ਸੀਗਾ, ਮੇਰੇ ਨਾਲ ਤਾਂ ਕਲੋਲ ਹੋਈ ਹੈ। ਸਾਰੇ ਸੂਟਸ ਕਸਟਮਰਸ ਦੇ ਸੀਗੇ। ਚਾਅ ਤਾਂ ਮੈਨੂੰ ਤਾਂ ਚੜੇ ਕਿਉਂਕਿ ਜੇ ਮੇਰਾ ਸੂਟ ਹੋਵੇ, ਹਨਾ। ਕਸਟਮਰਸ ਦੇ ਸੂਟ ਨੇ, ਹੁਣ ਆਪਾਂ ਰੈਡੀ ਕਰਵਾਉਣਾ, ਹੁਣ ਬਸ ਕੰਮ ਕਰਨਾ, ਕਿਉਂਕਿ ਆਹ 4 ਦਿਨ ਤਾਂ ਮਾਸੀ ਦੇ ਹੀ ਸੂਟ ਬਣੇ ਨੇ। ਕਾਰੀਗਰ ਵੀ ਹੱਸਣ ਲੱਗ ਗਿਆ, ਕਹਿੰਦਾ ਦੀਦੀ ਸਾਰਾ ਕੰਮ ਸਟਾਪ ਕਰਤਾ ਮਾਸੀ ਜੀ ਨੇ ਆ ਕੇ, ਸਾਰੇ ਮਾਸੀ ਜੀ ਦੇ ਹੀ ਕੱਪੜੇ ਬਣ ਰਹੇ ਸੀਗੇ, ਹਨਾ। ਸੋ ਮੈਂ ਕਿਹਾ ਚਲ ਕੋਈ ਨਾ, ਬਣਾ ਲੈਣ ਦੇ, ਮਾਸੀਆਂ ਨੇ ਮੇਰੀਆਂ ਬਹੁਤ ਪਿਆਰੀਆਂ, ਮੈਂ ਵੀ ਲਾਡਲੀ ਭਾਂਜੀ ਹਾਂ ਆਪਣੀ ਸਾਰੀਆਂ ਮਾਸੀਆਂ ਦੀਆਂ, ਹਨਾ। ਤੇ ਇੱਥੇ ਹੁਣ ਮਸਾਂ ਅਮਨ ਨੂੰ ਮਿਲੀ ਆ, ਅਮਨ ਦੀ ਧੀ। ਅਮਨ ਐਨ ਜੱਫੀ ਪਾ ਕੇ ਪਿਓ ਧੀ ਇੰਜੋਏ ਕਰ ਰਹੇ ਨੇ। ਮਤਲਬ ਅਮਨ ਨੂੰ ਨਾ ਐ ਮਿਲੀ ਹੈ ਹਨੀਤ, ਜਿਵੇਂ ਸਦੀਆਂ ਪੁਰਾਣੇ ਮਿਲੇ ਹੁੰਦੇ ਨੇ ਨਾ ਦੋਨੋਂ ਪਿਓ ਧੀ, ਐ ਇੱਕ ਦੂਜੇ ਨੂੰ ਜੱਫੀਆਂ ਪਾ ਰਹੇ ਸੀਗੇ, ਹਨਾ, ਗੱਲਾਂ ਕਰ ਰਹੇ। ਮੈਂ ਕਿਹਾ ਮੈਨੂੰ ਵੀ ਮਿਲ ਲਓ ਕੋਈ ਨਾ। ਦੋਨੋਂ ਜਾਣੇ ਗੱਲਾਂ ਪੁੱਛ ਰਹੇ ਸੀ। ਅਮਨ ਨੂੰ ਆਦਤ ਹੈ, ਅਮਨ ਨਾ ਹੌਲੀ ਹੌਲੀ ਪੁੱਛਣਗੇ, ਫਿਰ ਤੇਰੀ ਨਾਨੀ ਨੇ ਤੈਨੂੰ ਕੀ ਲੈ ਕੇ ਦਿੱਤਾ, ਫਿਰ ਤੇਰੀ ਨਾਨੀ ਨੇ ਤੈਨੂੰ ਕੀ ਕੀ ਖਵਾਇਆ, ਨਾਨੀ ਮੰਮਾ ਨੇ ਮਾਰਿਆ ਤਾਂ ਨਹੀਂ। ਇਹ ਇੰਨੀ ਚਲਾਕ ਹੈ, ਹਨਾ, ਆ ਕੇ ਨਾ ਜਦੀ ਆਪਣੀ ਦਾਦੀ ਨੂੰ ਜਾ ਕੇ ਥੱਲੇ ਦੱਸਦੀ ਹੈ, ਦਾਦੀ ਮੰਮਾ ਮੇਰੀ ਨਾਨੀ ਜੀ ਨਾ ਮੈਨੂੰ ਘੂਰਦੇ ਸੀਗੇ ਵੀ ਤੂੰ ਸਕੂਲ ਤੋਂ ਕਦੇ ਵੀ ਛੁੱਟੀ ਨਹੀਂ ਕਰਨੀ, ਸਕੂਲ ਜਾਇਆ ਕਰ, ਹਨਾ। ਕਹਿੰਦੀ ਜਦੋਂ ਮੈਂ ਛੁੱਟੀ ਕਰਦੀ ਆ ਨਾ, ਫਿਰ ਮੇਰੇ ਨਾਨੀ ਮੈਨੂੰ ਘੂਰਦੇ ਨੇ, ਦਾਦੀ ਮੰਮਾ ਤੁਸੀਂ ਫੋਨ ਕਰਕੇ ਉਹਨਾਂ ਨੂੰ ਡਾਂਟਿਓ, ਹਨਾ। ਮੰਮੀ ਹੱਸਣ ਲੱਗ ਗਏ, ਮਦਰ ਇਨ ਲਾ ਮੇਰੇ। ਮੰਮੀ ਕਹਿੰਦੇ ਵੀ ਪੁੱਤ, ਮੇਰੇ ਕੋਲ ਤਾਂ ਨਾਨੀ ਜੀ ਦਾ ਤੁਹਾਡੇ ਦਾ ਨੰਬਰ ਹੀ ਨਹੀਂ ਹੈਗਾ। ਕਹਿੰਦੀ ਤੁਸੀਂ ਮੰਮੀ ਤੋਂ ਲੈ ਲਓ, ਪਰ ਤੁਸੀਂ ਘੂਰਿਓ ਜ਼ਰੂਰ ਨਾਨੀ ਜੀ ਨੂੰ, ਹਨਾ, ਵੀ ਮੈਨੂੰ ਡਾਂਟਣ ਨਾ। ਤੇ ਇਸ ਤੋਂ ਬਾਅਦ ਅਸੀਂ ਸੌਂ ਗਏ ਸੀਗੇ। ਫਾਈਨਲੀ ਨੈਕਸਟ ਡੇ ਹੋ ਚੁੱਕਿਆ ਹੈ। ਨੈਕਸਟ ਡੇ ਹੁਣ ਫੇਰ ਤਿਆਰੀ ਹੈ ਆਪਣੀ, ਸੈਟਰਡੇ ਨੂੰ ਆਪਾਂ ਜਾਣਾ ਕੰਮ ਤੇ। ਤੇ ਹਨੀਤ ਹੋ ਰਹੀ ਹੈ ਰੈਡੀ। ਲਓ ਜੀ, ਦੇਖ ਲਓ, ਐਨੀ ਫੈਸ਼ਨਾਂ ਦੀ ਪੱਟੀ ਹੈ, ਪਤਾ ਨਹੀਂ ਮੇਰਾ ਆਹ ਕਿੱਥੋਂ ਮੇਕਅਪ ਵਾਲਾ ਚੱਕੀ ਫਿਰਦੀ ਹੈ। ਇਹਦੇ ਨਾਲ ਜਿਉਂ ਮੇਕਅਪ ਕਰਨੀ। ਕਹਿੰਦੀ ਪੰਜਾਬੀ, ਮੈਂ ਕਿਹਾ ਤੂੰ ਜਾਣਾ ਕਿੱਥੇ ਹੈ ਮੇਕਅਪ ਕਰਕੇ? ਕਹਿੰਦੀ ਪੰਜਾਬੀ ਬਾਗ। ਮੈਂ ਤੇਰੀ ਮੰਮੀ ਤਾਂ ਮੇਕਅਪ ਕਰਦੀ ਨਹੀਂ। ਕਹਿੰਦੀ ਮੈਂ ਤਾਂ ਮੇਕਅਪ ਕਰਨਾ ਨਾ, ਕਿੰਨਾ ਸੋਹਣਾ ਲੱਗਦਾ ਦੇਖੋ ਮੇਕਅਪ। ਮੈਨੂੰ ਕਹਿੰਦੀ, ਮੈਂ ਕਿਹਾ ਬੇਬੀ ਮੇਕਅਪ ਨਹੀਂ ਕਰਦੇ ਹੁੰਦੇ। ਕਹਿੰਦੀ ਬੇਬੀ ਥੋੜ੍ਹਾ ਨਾ, ਮੈਂ ਤਾਂ ਗਰਲ ਆ ਮੰਮੀ, ਗਰਲਸ ਤਾਂ ਮੇਕਅਪ ਕਰਦੀਆਂ ਨੇ। ਫਿਰ ਅਮਨ ਨੇ ਕਿਤੇ ਕਹਿਤਾ, ਕਹਿੰਦੇ ਵੱਡੀਆਂ ਗਰਲਸ ਮੇਕਅਪ ਕਰਦੀਆਂ ਨੇ, ਵੀ ਛੋਟੀਆਂ ਗਰਲਸ ਨਹੀਂ ਕਰਦੀਆਂ। ਹੁਣ ਮੈਂ ਵੱਡਾ ਹੀ ਤਾਂ ਹੋ ਗਿਆ, ਮੇਰੀਆਂ ਤਾਂ ਸ਼ਰਟਸ ਵੀ ਉੱਚੀਆਂ ਹੋ ਗਈਆਂ, ਹੁਣ ਮੈਂ ਵੱਡਾ ਵੱਡਾ ਹੋ ਗਿਆ ਨਾ ਮੰਮਾ, ਹੁਣ ਮੈਂ ਵੱਡੀ ਗਰਲ ਹੋ ਗਿਆ ਐਦਾਂ, ਹਨਾ। ਮੈਂ ਲੱਗੀ ਹੋਈ ਸੀਗੀ ਠਾਕੁਰ ਜੀ ਨੂੰ ਨਵਾਉਣ ਧਵਾਉਣ। ਮੈਂ ਕਿਹਾ ਵੀ ਠਾਕੁਰ ਜੀ ਨੂੰ ਨਵਾ ਧਵਾ ਕੇ ਚਲੋ ਫਿਰ ਜੋਤ ਕਰ ਲਾਂਗੇ ਤੇ ਪਾਠ ਪੂਜਾ ਕਰ ਲਾਂਗੇ, ਕਰਕੇ ਫਿਰ ਮੈਂ ਰੈਡੀ ਹੋਊਂਗੀ, ਕਿਉਂਕਿ ਇਹ ਮੇਰੀ ਰੂਟੀਨ ਸਭ ਤੋਂ ਪਹਿਲੀ ਰੂਟੀਨ ਹੈ, ਹਨਾ। ਹੁਣ ਮੈਂ ਕਰੂੰਗੀ ਜੋਤ ਸਿਰ ਢੱਕ ਕੇ। ਉਹ ਹਲੇ ਤੁਲਸੀ ਜੀ ਨੂੰ ਜਲ ਦੇ ਕੇ ਆਈ ਸੀਗੀ, ਹੁਣ ਜੋਤ ਸਿਰ ਢੱਕ ਕੇ ਜੋਤ ਕਰਾਂਗੇ, ਪਾਠ ਕਰਾਂਗੇ, ਫਿਰ ਆਪਾਂ ਆਪਣਾ ਕੋਈ ਰੂਟੀਨ ਸ਼ੁਰੂ ਕਰਾਂਗੇ, ਫਿਰ ਆਪਾਂ ਉਧਰਲੇ ਘਰ ਜਾਵਾਂਗੇ, ਹਨਾ। ਹੁਣ ਆ ਮੇਰੀਆਂ ਜੋਤਾਂ ਇੰਨੀਆਂ ਵਧੀਆ ਨੇ ਨਾ, ਇੰਨੀਆਂ ਵਧੀਆ ਨੇ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਨਾ, ਇਹ ਜੋਤਾਂ ਦੇਖੋ ਮੈਲਟ ਵੀ ਨਹੀਂ ਹੁੰਦੀਆਂ ਹੈਗੀਆਂ ਗਰਮੀ ਦੇ ਵਿੱਚ, ਨਾ ਸਰਦੀਆਂ 'ਚ ਇਹ ਜੰਮਣ, ਹਨਾ, ਬਹੁਤ ਵਧੀਆ ਰਹਿੰਦੀਆਂ ਨੇ। ਮਤਲਬ ਜਿਹੜਾ ਆਪਣਾ ਦੂਜਾ ਦੇਸੀ ਘਿਓ ਹੁੰਦਾ, ਵੈਸੇ ਉਹ ਤਾਂ ਪਿਓਰ ਹੁੰਦਾ, ਹਨਾ, ਇਹ ਹੁਣ ਪਤਾ ਨਹੀਂ ਕੀ ਕੀ ਮਿਲਾਇਆ ਹੁੰਦਾ, ਪਰ ਇਹ ਨਾ ਲਾਉਣੀਆਂ ਬਹੁਤ ਸੌਖੀਆਂ ਨੇ। ਉਹਦੇ ਵਿੱਚ ਤਾਂ ਪਹਿਲਾਂ ਡਿਪ ਕਰੋ, ਹਨਾ, ਬੱਤੀ, ਫੇਰ ਕਦੇ ਜੰਮ ਜਾਂਦਾ ਘਿਓ, ਕਦੇ ਜ਼ਿਆਦਾ ਮੈਲਟ ਹੋ ਜਾਂਦਾ, ਮਤਲਬ ਇੰਨਾ ਔਖਾ ਹੋ ਜਾਂਦਾ, ਹਨਾ। ਦੇਖ ਲਓ, ਮਾਂ ਕਰ ਰਹੀ ਹੈ ਪਾਠ ਪੂਜਾ, ਆਪ ਕੁੜੀ ਕਰ ਰਹੀ ਹੈ ਮੇਕਅਪ, ਮੇਕਅਪ ਕਰਨ ਲੱਗੀ ਹੋਈ ਹੈ। ਫਾਈਨਲੀ ਲੋ ਆਪਾਂ ਪਹੁੰਚ ਗਏ ਹੁਣ ਪੰਜਾਬੀ ਬਾਗ। ਹੁਣ ਮੈਂ ਮਾਸਟਰ ਜੀ ਨੂੰ ਕੰਮ ਦੱਸ ਰਹੀ ਹਾਂ ਤੇ ਇੱਥੇ ਉਹਨਾਂ ਨੂੰ ਨਾਪ ਨੂਪ ਲਿਖਾ ਰਹੀ ਹਾਂ ਵੀ ਫਲਾਣੇ ਵੀ ਇਹਦੀ ਟਰਾਊਜ਼ਰ ਬਣਾਉਣੀ ਹੈ ਤੇ ਇਹਦਾ ਨਾਪ ਦੱਸੂੰਗੀ। ਫਿਰ ਚਲੋ ਜੋ ਵੀ ਸਾਡਾ ਰੂਟੀਨ ਹੁੰਦਾ, ਜੋ ਵੀ ਕੰਮ ਹੁੰਦਾ, ਹੁਣ ਅਸੀਂ ਸ਼ੁਰੂ ਕਰਾਂਗੇ। ਇਹ ਤੋਂ ਬਾਅਦ ਹੁਣ ਮਾਸਟਰ ਜੀ ਲੈਣ ਜਾਣਗੇ ਆਪਣੇ ਬੇਟੇ ਨੂੰ ਸਕੂਲੋਂ ਤੇ ਮੈਂ ਆਪਣਾ ਫਿਰ ਕੰਮ ਕਰਨਾ ਥੋੜਾ ਜਿਹਾ ਬਾਜ਼ਾਰ ਦਾ, ਉਹ ਜਾਊਂਗੀ। ਤੇ ਮੰਮੀ ਇੱਥੇ ਖੜੇ ਸੀ, ਮੰਮੀ ਮੇਰੇ ਕੋਲ, ਤੁਹਾਨੂੰ ਪਤਾ ਮੰਮੀ ਦਾ ਜੀ ਹੁਣ ਅੱਜਕੱਲ ਬੁਟੀਕ ਦੇ ਵਿੱਚ ਹੀ ਲੱਗਦਾ, ਹਨਾ, ਹੋਰ ਨਹੀਂ ਕਿਤੇ ਲੱਗਦਾ ਹੈਗਾ। ਤੇ ਇੱਥੇ ਲੱਗੇ ਹੋਏ ਆ ਅਸੀਂ ਕੱਪੜੇ ਸੌਰਟ ਆਊਟ ਕਰਨ। ਤੇ ਮੈਂ ਹੁਣ ਟਰਾਈ ਕਰੂੰਗੀ ਵੀ ਅੱਜ ਤਾਂ ਕੋਰੀਅਰ ਕੋਈ ਵੀ ਨਹੀਂ ਨਿਕਲਣਾ, ਸੈਟਰਡੇ ਆ, ਕਿਉਂਕਿ ਹੁਣ ਸੈਟਰਡੇ ਵਾਲੇ ਕੋਰੀਅਰ ਮੈਂ ਮੰਡੇ ਪੈਕ ਕਰਕੇ ਰੱਖ ਦਾਂਗੇ ਸ਼ਾਮ ਨੂੰ ਸੈਟਰਡੇ ਨੂੰ ਆਪਾਂ ਸਾਰੇ ਕੋਰੀਅਰਸ, ਤੇ ਮੰਡੇ ਇੱਕ ਇੱਕ ਕਰਕੇ ਸਾਰੇ ਕੋਰੀਅਰਸ ਕੱਢੀ ਜਾਣੇ ਨੇ। ਚਾਰ ਪੰਜ ਤਾਂ ਲੋਕਲ ਕੋਰੀਅਰ ਨੇ, ਇੱਕ ਅੱਧਾ ਬਾਹਰਲਾ ਕੋਰੀਅਰ ਆ, ਫਿਰ ਉਹ ਸਾਰੇ ਆਪਾਂ ਕੱਢੀ ਜਾਣੇ ਨੇ। ਹੁਣ ਇਹਨਾਂ ਚੋਂ ਆ ਮੈਂ ਤਾਂ ਹੀ ਸੂਟ ਚੱਕ ਰਹੀ ਹਾਂ। ਆ ਜਿਹੜੇ ਤਿੰਨ ਸੂਟ ਤੁਹਾਨੂੰ ਮਸਲੀਨ ਦੇ ਦਿਖਾਏ ਸੀ, ਆਪਣੇ ਸੇਲ ਆਊਟ ਹੋ ਚੁੱਕੇ ਨੇ, ਇਹਨਾਂ ਦਾ ਕੋਰੀਅਰ ਮੰਡੇ ਜਾਊਗਾ ਹੀ ਜਾਊਗਾ।
ਸੋ ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the and. ਹੁਣ ਅਸੀਂ ਕਿੱਥੇ ਆ ਗਏ? ਆਪਣੇ ਘਰੇ।
ਆਪਣਾ ਘਰੇ।
ਨਾਨੀ ਘਰੇ ਕਿੰਨਾ ਇੰਜੋਏ ਕੀਤਾ ਸੀਗਾ ਆਪਾਂ?
ਬਹੁਤ ਜ਼ਿਆਦਾ।
ਕਿੰਨੇ ਗਿਫਟਸ ਮਿਲੇ ਨੇ ਹਨੀਤ ਨੂੰ?
ਘਰ
ਯੂਨੀਕੌਰਨ
ਕਿੱਥੇ ਹੈ?
ਕਿੱਥੇ ਆ? ਉਹ ਤਾਂ ਨਾਨੀ ਹਾਊਸ ਹੀ ਰਹਿ ਗਿਆ। ਪਰ ਤੁਹਾਨੂੰ ਕੀ ਕੀ ਗਿਫਟ ਮਿਲਿਆ ਦੱਸ ਦਿਓ।
ਬੋ ਇੱਕ ਨਾ ਬਾਬਾ ਸਾਰੇ
ਇੱਕ ਤਾਂ ਯੂਨੀਕੌਰਨ, ਇੱਕ ਰਬੜ, ਇੱਕ ਬਹੁਤ ਸਾਰੇ ਰਬੜ ਬੈਂਡ, ਇੱਕ ਯੂਨੀਕੌਰਨ। ਉਰੇ ਖੜ ਕੇ ਦੱਸੋ ਨਾ, ਉਹ ਮਾਸੀ ਜੀ ਉਹਨਾਂ ਨੂੰ ਸਾਰਿਆਂ ਨੂੰ ਦੱਸ ਦਿਓ ਕੀ ਕੀ ਮਿਲਿਆ ਅੱਜ ਮੇਰੇ ਪੁੱਤ।
ਮੱਛੀ ਤੇ ਯੂਨੀਕੌਰਨ ਵੀ ਸਾਰੇ ਰਬੜ ਬੈਂਡ ਵੀ
ਹਾਂ, ਇੰਨਾ ਕੁਝ ਮਿਲਿਆ ਦੇਖ ਲਓ ਸਾਨੂੰ। ਹਾਂਜੀ, ਹਨੀਤ ਨੂੰ ਇਕੱਲੇ ਨੂੰ ਮਿਲਿਆ ਐਤਕੀ, ਨਾਨੀ ਨੇ ਹੋਰ ਕਿਸੇ ਨੂੰ ਗਿਫਟਸ ਨਹੀਂ ਦਿੱਤੇ ਹੈਗੇ।
ਤੁਹਾਨੂੰ ਵੀ ਦਿੱਤੇ।
ਤੁਹਾਨੂੰ ਵੀ ਨਹੀਂ ਦਿੱਤੇ, ਦੇਖਿਆ ਹਨੀਤ ਨੂੰ ਇਕੱਲੇ ਨੂੰ ਮਿਲੇ ਨੇ, ਹਨਾ? ਕਿੰਨਾ ਸੋਹਣਾ ਬੱਚਾ ਹੈ। ਸੋ ਇੱਥੇ ਹੀ ਕਰਦੇ ਹਾਂ ਹੁਣ ਆਪਾਂ ਵਲੌਗ the and.
And
ਕੱਲ ਨੂੰ ਮਿਲਦੇ ਹਾਂ ਫੇਰ ਇੱਕ ਨਵੇਂ ਵਲੌਗ ਦੇ ਨਾਲ, ਤਦ ਤੱਕ
ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸ਼ੇਅਰ ਕਰਿਓ ਮੇਰੇ ਚੈਨਲ ਨੂੰ।
ਸ਼ੇਅਰ ਕਰਿਓ ਮੇਰੇ ਚੈਨਲ ਨੂੰ। ਹਨੀਤ ਦਾ ਚੈਨਲ ਹੈ ਇਹ, ਹਨੀਤ ਦਾ, ਮੰਮਾ ਦਾ, ਪਾਪਾ ਮੰਮਾ ਦਾ ਚੈਨਲ ਨਹੀਂ ਹੈਗਾ ਇਹ ਬਈ, ਹਨੀਤ ਦਾ ਚੈਨਲ ਹੈ।
ਇਹ ਤੁਹਾਡਾ ਚੈਨਲ ਨਹੀਂ ਹੈਗਾ,
ਹੁਣ ਤੁਸੀਂ ਹਨੀਤ ਨਾਲ ਹੀ ਗੱਲਾਂ ਕਰਿਆ ਕਰੋ ਇਹ ਚੈਨਲ ਤੇ, ਠੀਕ ਹੈ?
ਮੇਰੇ ਨਾਲ ਹੀ ਗੱਲਾਂ ਕਰਿਆ ਕਰੋ।
ਬਸ ਹਨੀਤ ਨਾਲ ਹੀ ਕਰਿਆ ਕਰੋ, ਠੀਕ ਹੈ? ਹਨੀਤ ਅੱਜ ਪੂਰੇ ਮੂਡ 'ਚ ਹੈ ਤੁਹਾਡੇ ਸਾਰਿਆਂ ਨਾਲ ਗੱਲ ਕਰਨ ਨੂੰ, ਹਨਾ? ਸੋ ਬਾਏ ਅਮਨ ਜੀ, good night, good night all, ਸਾਰਿਆਂ ਨੂੰ good night, take care.
like ਕਰੋ। Good night.
ਕੱਲ ਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਬਲੌਗ ਦੇ ਨਾਲ।
Good night.
Bye bye.
Bye bye.